ਕਿਸਾਨ ਭਰਾਓ ਕੱਲ 19 ਮਾਰਚ 2025 ਸੰਬੂ ਦੇ ਖਨੌਰੀ ਬਾਰਡਰ ਤੇ ਸੰਘਰਸ਼ ਕਰ ਰਹੀਆਂ ਜਥੇਬੰਦੀਆਂ ਨਾਲ ਕੇਂਦਰ ਦੇ ਮੰਤਰੀਆਂ ਦੀ ਤੇ ਪੰਜਾਬ ਦੇ ਮੰਤਰੀਆਂ ਦੀ ਮੀਟਿੰਗ ਸੀ ਜੋ ਪਿਛਲੇ ਦਿਨੀ ਤੈਅ ਹੋਈ ਸੀ ਉਹ ਮੀਟਿੰਗ ਦੇ ਵਿੱਚ ਕਿਸਾਨਾਂ ਦੀਆਂ ਮੰਗਾਂ ਤੇ ਕੋਈ ਪੂਛਾ ਚਰਚਾ ਕਰਨੀ ਸੀ ਬਜਾਏ ਇਸ ਦੇ ਕਿਉਂ ਵਿਚਾਰ ਚਰਚਾ ਕਰਕੇ ਉਸ ਮਸਲੇ ਦਾ ਹੱਲ ਕੱਢਿਆ ਜਾਂਦਾ ਕਿਸਾਨਾਂ ਨੂੰ ਉੱਥੇ ਗ੍ਰਿਫਤਾਰ ਕਰ ਲਿਆ ਗਿਆ ਕਿਸਾਨ ਆਗੂਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਜਿਹੜਾ ਇੱਕ ਬਹੁਤ ਵੱਡਾ ਵਿਸ਼ਵਾਸ ਘਾਤ ਹੈ ਗੱਲਬਾਤਾਂ ਸਰਕਾਰਾਂ ਨਾਲ ਹੁੰਦੀਆਂ ਨੇ ਹਥਿਆਰਬੰਦ ਬਗਾਵਤ ਕਰ ਰਹੀਆਂ ਜਿੱਥੇ ਬੰਦੀਆਂ ਨਾਲ ਵੀ ਹੁੰਦੀਆਂ ਨੇ ਉਹਨਾਂ ਨਾਲ ਵੀ ਗੱਲਬਾਤ ਜਦ ਚੱਲਦੀ ਹੈ ਕਦੇ ਉਹਨਾਂ ਨੂੰ ਵੀ ਰੈਸਟ ਨਹੀਂ ਕੀਤਾ ਜਾਂਦਾ ਕਿੰਦਾਰ ਨਹੀਂ ਕੀਤਾ ਜਾਂਦਾ ਇਹ ਜੰਤਕ ਜਥੇਬੰਦੀਆਂ ਮਾਸ ਮੂਵਮੈਂਟ ਵਾਲੇ ਜਥੇਬੰਦੀਆਂ ਜਿਹੜੀਆਂ ਹਰ ਵੇਲੇ ਗੱਲਬਾਤ ਵਿੱਚ ਆਉਂਦੀਆਂ ਜਾਂਦੀਆਂ ਰਹਿੰਦੀਆਂ ਉਹਨਾਂ ਨਾਲ ਇਸ ਤਰ੍ਹਾਂ ਦਾ ਬਿਸ਼ਵਾਸ ਕਰਨ ਨੂੰ ਕੱਟ ਕਰਨਾ ਬਹੁਤ ਵੱਡੀ ਦਾ ਤੋਖ ਹੈ ਇੱਕ ਮੂਮੈਂਟ ਨਾਲ ਇਕ ਲੈ ਕੇ ਕੇਂਦਰ ਤੇ ਪੰਜਾਬ ਦੀ ਸਰਕਾਰ ਕਾਰਪੋਰੇਟ ਹਿੱਤਾਂ ਨੂੰ ਹੋਰਨ ਦੇ ਖਾਤਰ ਦੇਲੇ ਨਹੀਂ ਜਾਣ ਦੇਣਾ ਛੰਡੀਗੜ੍ਹ ਨਹੀਂ ਜਾਣ ਦੇਣਾ ਤੇ ਇਸ ਗਲਤੀ ਦਾ ਹੋਇਆ ਕਿ ਗੈਸ ਲਾਈਨ ਪੇਪਰ ਜਬਰੀ ਕੱਢਣੀਆਂ ਨੇ ਭਾਰਤ ਮਾਲਾ ਪਟਕੜੀਆਂ ਸ਼ੜਕਾਂ ਜਬਰੀ ਕੱਢਣੀਆਂ ਨੇ ਛੋਡੇ ਮਕਾਨ ਢਾਉਣੇ ਨੇ ਛੋਡੇ ਘਟਾਉਣੇ ਨੇ ਜਿਹਨੇ ਇਹ ਕਿਸਮ ਦੇ ਅਧਿਕਾਰ ਪੁਰਸ ਨੂੰ ਦੇਣੇ ਕਿ ਆਪੇ ਪੁਰਸ ਅਤੇ ਆਪੇ ਜੱਜ ਜਿਹੜੇ ਕਾਰਪੋਰੇਟਾਂ ਦੇ ਪੱਖ ਦੇ ਵਿੱਚ ਭੁਗਤਣ ਦੀ ਜਿਹੜੀ ਨੀਤੀ ਹੈ ਕਿਸਾਨ ਮੂਵਮੈਂਟ ਨੂੰ ਧਾਰੜਕੇ ਇਹ ਬਹੁਤ ਖਤਰਨਾਕ ਹੈ ਅਸੀਂ ਇਹ ਨਹੀਂ ਜ਼ੋਰਦਾਰ ਖੇਧੀ ਕਰਦੇ ਕੱਲ ਜੋ ਕੁਝ ਵੀ ਵਾਪਰਿਆ ਹੈ ਇਹਦੇ ਸਬੰਧ ਚ ਅਸੀਂ ਆਪਣੇ ਜਥੇ ਮੰਡੀ ਵੱਲੋਂ ਕਈ ਜਥੇ ਬੰਦੀਆਂ ਨਾਲ ਸਲਾਮ مشورہ ਕੀਤਾ ਤੇ ਅਸੀਂ ਪੰਜਾਬ ਤੇ ਕੇਂਦਰ ਸਰਕਾਰ ਦੇ ਪੁਤਲੇ ਫੁਕਣ ਦਾ ਫੈਸਲਾ ਕੀਤਾ ਤੇ ਬਿਜਾਰੇ ਕਰਨ ਦਾ ਫੈਸਲਾ ਕੀਤਾ ਹੈ ਅਸੀਂ ਬੇਨਤੀ ਕਰਦੇ ਹਾਂ ਜਿਹੜੀਆਂ ਜਥੇਬੰਦੀਆਂ ਮੈਨੂੰ ਸੁਣ ਰਹੀਆਂ ਕਿ ਉਹ ਇਸ ਰੋਸ ਪ੍ਰਦਰਸ਼ਨ ਦੇ ਵਿੱਚ ਆਪਣੇ ਦੌਰ ਤੇ ਕਿੰਨਾ ਕਿ ਸਰ ਤੇ ਯੋਗਦਾਨ ਪਾ ਸਕਦੀਆਂ ਨੇ ਜਰੂਰ ਪਾਉਣ ਅਸੀਂ ਬਹੁਤ ਸਾਰੇ ਸਾਥੀਆਂ ਨਾਲ ਗੱਲਾਂ ਹੋਈਆਂ ਨੇ ਸਾਡੀਆਂ ਕੁਝ ਸਾਥੀਆਂ ਸਾਡੇ ਨਾਲ ਗੱਲਬਾਤਾਂ ਦੇ ਵਿੱਚ ਉਹਨਾਂ ਦੇ ਫੋਨ ਨਹੀਂ ਮਿਲ ਸਕੇ ਚੱਕੇ ਨਹੀਂ ਉਹਨਾਂ ਦੇ ਸੰਪਰਕ ਨਹੀਂ ਹੋ ਸਕੇ ਤੇ ਜਿਹੜੀਆਂ ਵੀ ਜਥੇ ਮੰਗੇਰਾ ਸੰਪਰਕ ਨਹੀਂ ਹੋ ਸਕੇ ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਓ ਵੀ ਇਸ ਰੋਜ਼ ਪ੍ਰਦਰਸ਼ਨ ਚ ਸ਼ਾਮਲ ਹੋਣ ਤੁਹਾਡਾ ਬਹੁਤ ਬਹੁਤ ਧੰਨਵਾਦ